ਜੀ। ਉਹ ਸ਼ਬਦ ਹੈ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਸੱਚੀ ਏ, ਜਦੋਂ ਦੁਨੀਆ ਕਿਸੇ ਨੂੰ ਬਹੁਤ ਸਤਾਉਂਦੀ ਏ ਨਾ, ਉਹ ਫਿਰ ਰੱਬ ਦੇ ਦਰ ਤੇ ਜਦੋਂ ਪੁਕਾਰ ਕਰਦਾ ਹੈ, ਪਰਮਾਤਮਾ ਧਰਮ ਸਥਾਨਾਂ ਦੇ ਬੂਹੇ ਵੀ ਚੇਂਜ ਕਰ ਦਿੰਦਾ ਹੈ। ਬੰਦਗੀ ਕਰਨ ਵਾਲਾ ਪਰਮਾਤਮਾ ਜੀ ਉਹਦੀ ਗੱਲ ਕੋਈ ਨਹੀਂ ਮੋੜਦੇ। ਭਗਤ ਜੀ ਕਹਿੰਦੇ ਨੇ, ਵਾਹਿਗੁਰੂ ਜੀ ਤੁਸੀਂ ਮੈਨੂੰ ਭੁਲਾਇਓ ਨਾ। ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਆਲਾਵੰਤੀ, ਆ ਜਿਹੜੇ ਉੱਚੀ ਉੱਚੀ ਜਾਤ ਵਾਲੇ ਨੇ, ਇਹ ਹੰਕਾਰੀ ਹੋ ਗਏ ਆ। ਆਲਾਵੰਤੀ ਇਹ ਭ੍ਰਮ ਜੋ ਹੈ, ਮੁਝ ਉੱਪਰ ਸਭ ਕੋਪਿਲਾ। ਪਤਾ ਨਹੀਂ ਮੇਰੇ ਨਾਲ ਗੁੱਸੇ 'ਚ ਰਹਿੰਦੇ ਨੇ। ਸੂਦ ਸੂਦ ਕਰ ਮਾਰ ਉਠਾਇਓ। ਇਹ ਜਦੋਂ ਮੈਂ ਨੇੜੇ ਲੰਘਣਾ ਕਹਿੰਦੇ ਸ਼ੂਦਰ ਜਾ ਰਿਹਾ। ਆਂਦੇ ਨੇ ਅੱਜ ਮੈਂ ਮੰਦਿਰ 'ਚ ਆ ਗਿਆ। ਸੂਦ ਸੂਦ ਕਰ ਮਾਰ ਉਠਾਇਓ, ਕਹਾਂ ਕਰੂੰ ਬਾਪ ਬੀਠਲਾ। ਮੇਰੇ ਸੋਹਣੇ ਰੱਬ ਬਾਪੂ ਜੀ ਮੈਨੂੰ ਦੱਸ ਮੈਂ ਕਿਹੜੀ ਥਾਂ ਤੇ ਜਾ, ਮੈਨੂੰ ਸ਼ੂਦਰ ਕਹਿ ਕਹਿ ਕੇ ਠੋਕਰਾਂ ਮਾਰਦੇ ਪਏ। ਇਹ ਯਾਦ ਰੱਖਿਓ, ਹੱਡ ਬੀਤੀ ਹੈ। ਸੂਦ ਸੂਦ ਕਰ ਮਾਰ ਉਠਾਇਓ, ਕਹਾਂ ਕਰੂੰ ਬਾਪ ਬੀਠਲਾ। ਕਹਿਣ ਲੱਗੇ ਮੋਏ ਹੋਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੇ ਕੋਇਲਾ। ਮਰਨ ਤੋਂ ਬਾਅਦ ਮੁਕਤੀ ਦਿੱਤੀ। ਜਿਨ੍ਹਾਂ ਨੇ ਮੈਨੂੰ ਅੱਜ ਠੁੱਡੇ ਮਾਰ ਕੇ ਮੰਦਰ ਚੋਂ ਕੱਢਿਆ, ਇਹ ਇਹਨਾਂ ਨੂੰ ਪਤਾ ਲੱਗ ਜਾਣਾ ਮੈਂ ਮੁਕਤ ਹੋ ਗਿਆ। ਮੋਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਇਹ ਪੰਡਿਆ ਮੋਕੋ ਢੇਡ ਕਹਿਤ ਹੈ। ਇਹ ਸ਼ਬਦ ਹੈ ਢੇਡ। ਢੇਡ ਪਤਾ ਕਿਹਨੂੰ ਕਹਿੰਦੇ ਨੇ ਜੀ? ਉਂਝ ਸਾਰੇ ਅਰਥ ਕੀਤੇ ਨੇ ਨੀਚ, ਸ਼ੂਦਰ ਅਰਥ ਕੀਤੇ ਆ, ਪਰ ਅਸਲ 'ਚ ਢੇਡ ਹੁੰਦਾ ਹੈ ਜਿਹੜਾ ਪਸ਼ੂ ਨੂੰ ਮਾਰ ਕੇ ਉਹਦਾ ਕੱਚਾ ਮਾਸ ਖਾਈ ਜਾਂਦਾ, ਨੀਚ ਬਿਰਤੀ ਵਾਲਾ। ਇਹਦਾ ਅਰਥ ਹੈ ਮੈਨੂੰ ਇਹ ਨੀਚ ਕਹਿੰਦੇ ਪਏ ਆ। ਇਹ ਪੰਡੀਆਂ ਮੋਕੋ ਢੇਡ ਕਹਿਤਾ, ਤੇਰੀ ਪੈਜ ਪਛਾਉਂਦੀ ਹੋਏਲਾ। ਮੈਨੂੰ ਤਾਂ ਕੋਈ ਨਹੀਂ ਠੁੱਡੇ ਮਾਰ ਦੇਣਗੇ, ਪਰ ਵਾਹਿਗੁਰੂ ਜੀ ਤੇਰੀ ਪੈਜ ਦਾ ਕੀ ਬਣੇਗਾ, ਤੇਰੀ ਇੱਜ਼ਤ ਦਾ ਕੀ ਬਣੇਗਾ, ਤੇਰੇ ਨਾਮ ਦੀ ਕੋਈ ਵੈਲਿਊ ਨਹੀਂ।